ਤੂੜੀ ਦਾ ਨਵਾਂ ਤਾਜ਼ਾ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤੂੜੀ ਦੇ ਰੇਟਾਂ ਦੇ ਵਿੱਚ ਹੋਇਆ ਵੱਡਾ ਵਾਧਾ। ਹਾਂਜੀ ਬਈ, ਤੁਹਾਨੂੰ ਪਤਾ ਹੀ ਹੈ ਕਿ ਤਕਰੀਬਨ ਸਾਰੇ ਭਰਾਵਾਂ ਨੇ ਕਣਕਾਂ ਵੱਢ ਲੀਆਂ ਤੇ ਤੂੜੀ ਦਾ ਸੀਜ਼ਨ ਮਿੱਤਰੋ ਹੁਣ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਹੈ। ਤੂੜੀ ਐਤਕੀ ਕਹਿੰਦੇ ਬਹੁਤ ਜ਼ਿਆਦਾ ਸੋਹਣੀ ਬਣੀ ਜਾਂਦੀ ਹੈ, ਬਹੁਤ ਸੋਹਣਾ ਲਾਂਗਾ ਤੂੜੀ ਦਾ ਐਤਕੀ ਮਿੱਤਰੋ। ਜੇ ਮਿੱਤਰੋ ਤੂੜੀ ਦੇ ਅੱਜ ਦੇ ਤਾਜ਼ੇ ਰੇਟਾਂ ਦੀ ਗੱਲ ਕਰੀਏ ਤਾਂ ਤੂੜੀ ਦਾ ਬਈ ਅੰਦਰ ਪਾਉਣ ਦਾ ਜਿਹੜਾ ਲੇਬਰ ਦਾ ਰੇਟ ਚੱਲ ਰਿਹਾ, ਉਹ ਚੱਲ ਰਿਹਾ ਜੀ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਤੱਕ। ਤੁਹਾਡੇ ਏਰੀਏ ਦੇ ਵਿੱਚ ਅੰਦਰ ਪਾਉਣ ਦਾ ਲੇਬਰ ਦਾ ਕਿੰਨਾ ਰੇਟ ਚੱਲ ਰਿਹਾ, ਕਮੈਂਟ ਕਰਕੇ ਜਰੂਰ ਦੱਸਿਓ। ਹੁਣ ਆਪਾਂ ਗੱਲ ਕਰਦੇ ਹਾਂ ਬਈ ਬਣਵਾਈ ਦੀ। ਬਣਵਾਈ ਦਾ ਰੇਟ ਚੱਲ ਰਿਹਾ ਬਾਰਾਂ ਸੌ ਤੋਂ ਤੇਰਾਂ ਸੌ ਰੁਪਏ ਤੱਕ। ਕੁੱਲ ਬਈ ਆਪਣਾ ਤੂੜੀ ਦਾ ਖਰਚਾ ਅੰਦਰ ਪਾ ਕੇ ਪੰਦਰਾਂ ਸੌ ਤੋਂ ਲੈ ਕੇ ਸੋਲਾਂ ਸੌ ਰੁਪਏ ਤੱਕ ਆ ਰਿਹਾ ਹੈ। ਜੇਕਰ ਬਈ ਆਪਾਂ ਤੂੜੀ ਦੇ ਟਰਾਲੀ ਦੀ ਗੱਲ ਕਰੀਏ ਤਾਂ ਅਠਾਰਾਂ ਸੌ ਰੁਪਏ ਤੋਂ ਲੈ ਕੇ ਬਾਈ ਸੌ ਰੁਪਏ ਤੱਕ ਤੂੜੀ ਦੀ ਟਰਾਲੀ ਦਾ ਰੇਟ ਚੱਲੀ ਜਾਂਦਾ ਇਸ ਟਾਈਮ ਤੇ ਤਿੰਨ ਸੌ ਰੁਪਏ ਕੁਆਂਟਲ ਤੂੜੀ ਵਿਕ ਰਹੀ ਹੈ। ਇਹ ਅੱਜ ਦਾ ਤਾਜ਼ਾ ਰੇਟ ਇੱਕ ਵਾਰ ਤੁਹਾਨੂੰ ਦੁਬਾਰਾ ਦੱਸ ਦਿੰਨੇ ਆ। ਜਿਹੜਾ ਅੰਦਰ ਪਾਉਣ ਦਾ ਲੇਬਰ ਦਾ ਖਰਚਾ ਉਹ ਆ ਰਿਹਾ ਜੀ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਤੱਕ ਤੇ ਬਣਵਾਈ ਦੀ ਗੱਲ ਕਰੀਏ ਤਾਂ ਬਾਰਾਂ ਸੌ ਰੁਪਏ ਤੋਂ ਤੇਰਾਂ ਸੌ ਰੁਪਏ ਤੱਕ ਖਰਚਾ ਆ ਰਿਹਾ। ਤੂੜੀ ਅੰਦਰ ਪਾ ਕੇ ਪੰਦਰਾਂ ਸੌ ਤੋਂ ਸੋਲਾਂ ਸੌ ਰੁਪਏ ਤੱਕ ਖਰਚਾ ਆ ਜਾਂਦਾ ਸਾਰਾ ਟੋਟਲ। ਤੂੜੀ ਦੀ ਟਰਾਲੀ ਦਾ ਰੇਟ ਚੱਲ ਰਿਹਾ ਜੀ ਅਠਾਰਾਂ ਸੌ ਰੁਪਏ ਤੋਂ ਲੈ ਕੇ ਬਾਈ ਸੌ ਰੁਪਏ ਤੱਕ ਤੇ ਤਿੰਨ ਸੌ ਰੁਪਏ ਕੁਆਂਟਲ ਤੂੜੀ ਵਿਕ ਰਹੀ ਆ। ਜੇਕਰ ਬਈ ਆਪਾਂ ਗੱਲ ਕਰੀਏ ਤੂੜੀ ਸਟੋਰ ਦੀ, ਐਤਕੀ ਕਿੰਨਾ ਕੁ ਫਾਇਦਾ ਤੂੜੀ ਸਟੋਰ ਕਰਨ ਦਾ, ਤਾਂ ਜਿਹੜੇ ਹਿਸਾਬ ਨਾਲ ਐਤਕੀ ਤੂੜੀ ਦਾ ਰੇਟ ਚੱਲ ਰਿਹਾ, ਤੂੜੀ ਸਟੋਰ ਕਰਨ ਦਾ ਬਹੁਤ ਜ਼ਿਆਦਾ ਫਾਇਦਾ। ਪਿਛਲੀ ਵਾਰ ਤੁਹਾਨੂੰ ਪਤਾ ਕਿ ਰੇਟ ਥੋੜ੍ਹਾ ਜਿਹਾ ਤੂੜੀ ਦਾ ਘਟ ਗਿਆ ਸੀ, ਪਰ ਐਤਕੀ ਬਈ ਤੂੜੀ ਸਟੋਰ ਕਰਨ ਦਾ ਬਹੁਤ ਜ਼ਿਆਦਾ ਫਾਇਦਾ ਜਿਹੜੇ ਹਿਸਾਬ ਨਾਲ ਸੀਜ਼ਨ ਦਾ ਰੇਟ ਚੱਲ ਰਿਹਾ। ਕੁੱਲ ਮਿਲਾ ਕੇ ਬਈ ਜਿਹੜੇ ਭਰਾਵਾਂ ਨੇ ਐਤਕੀ ਤੂੜੀ ਸਟੋਰ ਕਰਨੀ ਹੈ, ਬਹੁਤ ਜ਼ਿਆਦਾ ਫਾਇਦਾ ਐਤਕੀ ਸਟੋਰ ਕਰਨ ਦਾ ਤੇ ਬਹੁਤ ਭਰਾ ਕਰਨਗੇ ਵੀ। ਜੇ ਤੁਸੀਂ ਕਰਨੀ ਹੈ ਤਾਂ ਕਮੈਂਟ ਕਰਕੇ ਜਰੂਰ ਦੱਸੋ। ਐਤਕੀ ਬਈ ਸਟੋਰ ਤੂੜੀ ਬਹੁਤ ਸਾਰੇ ਭਰਾ ਕਰਨਗੇ ਤੇ ਕਈ ਭਰਾਵਾਂ ਨੇ ਸਟੋਰ ਕਰ ਲਈ। ਇਹ ਸੀਗਾ ਜੀ ਤੂੜੀ ਦਾ ਅੱਜ ਦਾ ਤਾਜ਼ਾ ਰੇਟ। ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਰੇਟ ਕਿੰਨਾ ਚੱਲ ਰਿਹਾ, ਏਰੀਏ ਦਾ ਨਾਮ ਪਾ ਕੇ ਕਮੈਂਟ ਕਰਕੇ ਜਰੂਰ ਦੱਸਿਓ ਮਿੱਤਰੋ। ਪਰ ਐਤਕੀ ਤੂੜੀ ਬਹੁਤ ਜ਼ਿਆਦਾ ਸੋਹਣੀ ਹੈ ਕਿਉਂਕਿ ਕਣਕ ਦਾ ਐਤਕੀ ਲਾਂਗਾ ਬਹੁਤ ਜ਼ਿਆਦਾ ਵਧੀਆ ਸੀ, ਬਹੁਤ ਸੋਹਣਾ ਸੀ, ਬਹੁਤ ਸੋਹਣੀਆਂ ਤੂੜੀਆਂ ਬਣ ਰਹੀਆਂ ਨੇ ਆਹ ਸੀਜ਼ਨ ਦੇ ਵਿੱਚ। ਤੁਹਾਨੂੰ ਪਤਾ ਪਿਛਲੀ ਵਾਰ ਥੋੜ੍ਹਾ ਜਿਹਾ ਲਾਂਗਾ ਮਾੜਾ ਸੀ, ਤਾਂ ਕਰਕੇ ਤੂੜੀ ਦਾ ਰੇਟ ਬਹੁਤ ਜ਼ਿਆਦਾ ਸੀ, ਪਰ ਐਤਕੀ ਤੂੜੀ ਦਾ ਰੇਟ ਬਿਲਕੁਲ ਸਹੀ ਆ। ਜਿਹੜੇ ਭਰਾਵਾਂ ਨੇ ਸਟੋਰ ਕਰਨੀ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਇਸ ਵਾਰ। ਤੁਹਾਨੂੰ ਪਤਾ ਕਿ ਐਤਕੀ ਤੂੜੀ ਬਹੁਤ ਵੱਡੀ ਮਾਤਰਾ ਤੇ ਬਣ ਰਹੀ ਹੈ, ਬਹੁਤ ਜ਼ਿਆਦਾ ਐਤਕੀ ਤੂੜੀ ਦੀ ਕੀਮਤ ਹੈ ਕਿਉਂਕਿ ਤੂੜੀ ਦਾ ਐਤਕੀ ਰੇਟ ਵੀ ਸਹੀ ਹੈ। ਤੁਹਾਨੂੰ ਮਿੱਤਰੋ ਤੂੜੀ ਦਾ ਨਵਾਂ ਰੇਟ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਤੁਹਾਡੇ ਹਿਸਾਬ ਨਾਲ ਬਈ ਤੂੜੀ ਦਾ ਰੇਟ ਕਿੰਨਾ ਹੋਣਾ ਚਾਹੀਦਾ ਵੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਤੁਹਾਡੇ ਏਰੀਏ ਦੇ ਵਿੱਚ ਲੇਬਰ ਦਾ, ਬਣਵਾਈ ਦਾ, ਤੂੜੀ ਅੰਦਰ ਪਾ ਕੇ ਤੇ ਤੂੜੀ ਦੀ ਟਰਾਲੀ ਦਾ ਸਾਰਾ ਖਰਚਾ ਕਿੰਨਾ ਆ ਰਿਹਾ ਵੀ ਕਮੈਂਟ ਕਰਕੇ ਜਰੂਰ ਦੱਸਿਓ ਆਪਦਾ ਏਰੀਏ ਦਾ ਨਾਮ ਪਾ ਕੇ।